ਗੱਲ ਸਾਡੀ ਕਚਰੇ ਤੋਂ ਹੋਈ ਆ। ਬੱਚਿਆਂ ਨੂੰ ਕਹਿੰਦੀ ਕਚਰਾ ਚੱਕੋ, ਜੋ ਵੀ ਰੈਪਰ ਰੂਪਰ ਚੋਕਲੇਟਸ ਵਾਲੇ ਹੁੰਦੇ ਆ, ਤੇ ਉਹ ਬੱਚਿਆਂ ਨੇ ਨਹੀਂ ਚੱਕੇ ਤੇ ਇਹਨਾਂ ਨੇ ਥੱਪੜ ਥੁੱਪੜ ਮਾਰਤਾ ਬੱਚਿਆਂ ਦੇ। ਤੇ ਬੱਚਿਆਂ ਨੇ ਫਿਰ ਮੈਨੂੰ ਆਣ ਕੇ ਦੱਸ ਦਿੱਤਾ ਵੀ ਆਂਟੀ ਹਮਾਰੇ ਸੇ ਕਚਰਾ ਚਕਵਾਤੀ ਹੈ। ਬਸ ਇੰਨੀ ਕਚਰੇ ਤੋਂ ਲੜਾਈ ਹੋਈ ਆ ਤੇ ਮੈਨੂੰ ਮਾਰਨ ਕੁੱਟਣ ਲੱਗ ਗਏ ਤੇ
के करेगा मैं के करेगा बता के करेगा मैं?
ਰੇਪ ਕੀਤਾ ਮੇਰਾ।
ਹਾਂਜੀ।
ਕੀ ਨਾਮ ਕੀ ਹੈ ਤੁਹਾਡਾ, ਕਿੱਥੇ ਰਹਿੰਦੇ ਹੋ?
ਅਸੀਂ ਜੀਮਗੜ੍ਹ ਰਹਿੰਦੇ ਹਾਂ, ਮੰਜੂ ਹੈ ਮੇਰਾ ਨਾਮ।
ਹੂੰ ਕੀ ਗੱਲ ਕੀ ਹੋਈ ਹੈ?
ਗੱਲ ਕੀ ਹੋਈ ਹੈ, ਧੰਦਾ ਕਰਦੀ ਹੈ, ਗਲਤ ਕੰਮ ਕਰਦੀ ਹੈ, ਬੰਦੇ ਬੁਲਾਉਂਦੀ ਹੈ ਘਰੇ,
ਹੂੰ
ਪੈਸੇ ਕਮਾਉਂਦੀ ਹੈ।
ਹੂੰ
ਮੈਂ ਇਹਨੂੰ ਆਖਿਆ ਵੀ ਤੂੰ ਤੇਰਾ ਕੰਟਰੋਲ ਕਰ, ਮੇਰੇ ਬੱਚਿਆਂ ਦੇ ਸਾਹਮਣੇ ਨਾ ਕਰਿਆ ਕਰ। ਤੇ ਇਹ ਕਹਿੰਦੀ ਮੈਂ ਤਾਂ ਬੱਚੇ ਪਾਲਣੇ ਆ, ਮੈਂ ਤਾਂ ਇਵੇਂ ਹੀ ਕਰਾਂਗੀ, ਤੂੰ ਮੇਰਾ ਕੀ ਕਰ ਲੇਂਗੀ?
ਹੂੰ
ਮੈਂ ਆਖਿਆ ਵੀ ਤੂੰ ਐਵੇਂ ਨਾ ਕਰ, ਵੀ ਮੈਂ ਮੇਰੇ ਬੱਚੇ ਵੀ ਪਾਸ ਹੁੰਦੇ ਆ, ਦੇਖਦੇ ਆ ਤਾਂ ਖਰਾਬ ਹੁੰਦੇ ਆ ਮੇਰੇ ਬੱਚੇ।
ਹੂੰ
ਤੇ ਕਹਿੰਦੀ ਫਿਰ ਮੈਂ ਕੀ ਕਰਾਂਗਾ, ਫਿਰ ਕੂੜੇ ਦੇ ਬਹਾਨੇ ਨਾਲ ਬੋਲੀ ਏ, ਮੈਂ ਤੇ ਇਵੇਂ ਕਰਾਂਗੀ ਧੰਦਾ।
ਹੂੰ
ਇਹ ਤਾਂ ਬੰਦਾ ਵੀ ਕਰਵਾਉਂਦਾ ਹੈ, ਵੇਖਿਆ ਮੈਂ ਇੱਕ ਵਾਰੀ। ਹਾਂਜੀ।
ਕਿੰਨੇ ਵਜੇ ਤੱਕ ਜਿਹੜੇ ਧੰਦਾ ਚੱਲਣ ਦੇ?
ਇਹ ਰਾਤ ਨੂੰ ਬਾਰਾਂ ਇੱਕ ਵਜੇ। ਗਲਤ ਹੈਗੀ ਜਨਾਨੀ ਬਹੁਤ ਜ਼ਿਆਦਾ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਵੀ ਮੈਂ ਇਹਨ ਤੇ ਕੇਸ ਹੀ ਕਰਨਾ, ਇਹ ਟਿਕਦੀ ਨਹੀਂ, ਇਹਨੂੰ ਟਿਕਾਣਾ ਹੈ।
ਹੂੰ
ਬਾਕੀ ਮੈਂ ਮਕਾਨ ਖਾਲੀ ਕਰਨਾ, ਆਪ ਹੀ ਕਰਨਾ, ਮੈਂ ਭਾਲਦੀ ਫਿਰਦੀ।
ਹੂੰ ਇਹ ਨਾਲ ਹੀ ਰਹਿੰਦੇ ਤੁਹਾਡੇ?
ਹਾਂਜੀ, ਨਾਲ ਰਹਿੰਦੇ, ਉੱਪਰ ਰਹਿੰਦੇ ਪੋਰਸ਼ਨ 'ਚ।
ਅੱਛਾ। ਕੀ ਨਾਮ ਕੀ ਹੈ, ਕਿੱਥੇ ਰਹਿੰਦੇ ਹੋ ਤੁਸੀਂ?
ਮੇਰਾ ਨਾਮ ਜੋਤੀ, ਅਜੀਮਗੜ੍ਹ ਰਹਿੰਦੇ, ਕਿਰਾਏ ਤੇ ਰਹਿ ਰਹੇ ਅਸੀਂ।
ਜੀ।
ਹਾਂਜੀ।
ਕੀ ਗੱਲ ਕੀ ਹੋਈ ਤੁਹਾਡੀ ਜੀ?
ਗੱਲ ਸਾਡੀ ਕਚਰੇ ਤੋਂ ਹੋਈ ਆ।
ਹੂੰ
ਬੱਚਿਆਂ ਨੂੰ ਕਹਿੰਦੀ ਕਚਰਾ ਚੱਕੋ, ਜੋ ਵੀ ਰੈਪਰ ਰੂਪਰ ਚੋਕਲੇਟਸ ਵਾਲੇ ਹੁੰਦੇ ਆ, ਤੇ ਉਹ ਬੱਚਿਆਂ ਨੇ ਨਹੀਂ ਚੱਕੇ ਤੇ ਇਹਨਾਂ ਨੇ ਥੱਪੜ ਥੁੱਪੜ ਮਾਰਤਾ ਬੱਚਿਆਂ ਦੇ।
ਹੂੰ ਹੂੰ
ਤੇ ਬੱਚਿਆਂ ਨੇ ਫਿਰ ਮੈਨੂੰ ਆਣ ਕੇ ਦੱਸ ਦਿੱਤਾ ਵੀ ਆਂਟੀ ਹਮਾਰੇ ਸੇ ਕਚਰਾ ਚਕਵਾਤੀ ਹੈ।
ਹੂੰ
ਬਸ ਇੰਨੀ ਕਚਰੇ ਤੋਂ ਲੜਾਈ ਹੋਈ ਆ ਤੇ ਮੈਨੂੰ ਮਾਰਨ ਕੁੱਟਣ ਲੱਗ ਗਏ ਤੇ ਮੇਰੇ ਦੰਦ ਤੇ ਮੁੱਕੀ ਮਾਰੀ ਹੋਈ ਆ ਤੇ ਬਾਲ ਵੀ ਮੇਰੇ ਪਾੜੇ ਉਹਨਾਂ ਨੇ ਤੇ ਗੋਡੇ ਤੇ ਵੀ ਮੇਰੇ ਪਾਈਪ ਮਾਰੀ ਇਹਦੇ ਮੁੰਡੇ ਨੇ।
ਹੂੰ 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 ਹੂੰ
ਬਸ ਇੰਨੀ ਕੁ ਗੱਲ ਸੀ ਸਾਡੀ ਲੜਾਈ ਤੇ ਹੋ ਗਈ।
ਉਹ ਤਾਂ ਕਹਿੰਦੇ ਵੀ ਤੁਸੀਂ ਧੰਦਾ ਚਲਾਉਂਦੇ ਆ ਜਨਾਨੀ।
ਧੰਦਾ ਧੁੰਦਾ ਮੇਰਾ ਕੋਈ ਨਹੀਂ ਚਲਾਉਂਦੀ, ਧੰਦਾ ਇਹ ਚਲਾਉਂਦੀ ਆ। ਇਹਨੇ ਬੱਚਿਆਂ ਨੂੰ ਵੀ ਪਤਾ ਏ।
ਹੂੰ
ਆਪਦੇ ਘਰ ਦੇ ਨੂੰ ਤੇ ਬਾਹਰ ਕੱਢ ਰੱਖਿਆ ਏ ਤੇ ਦੇਵਰ ਨਾਲ ਧੱਕੇ ਖਾਂਦੀ ਏ।
ਹੂੰ
ਸ਼ਰੇਆਮ ਹੀ ਧੰਦਾ ਕਰਦੀ, ਸਾਰੀ ਗਲੀ ਵਾਲਿਆਂ ਨੂੰ ਵੀ ਪਤਾ ਏ। ਮੇਰੇ ਨਾਲੋਂ ਪਹਿਲਾਂ ਦੀ ਰਹਿ ਰਹੀ ਹੈ, ਸਾਰਿਆਂ ਨੂੰ ਪਤਾ ਵੀ ਇਹਦੇ ਕੋਲ ਬੰਦੇ ਆਉਂਦੇ ਨੇ, ਮੇਰੇ ਮਕਾਨ ਮਾਲਿਕ ਨੂੰ ਵੀ ਪਤਾ ਏ। ਤੇ ਉਹਨਾਂ ਨੇ ਮਨਾ ਕੀਤਾ ਸੀ ਤੇ ਉਸ ਤੋਂ ਬਾਅਦ ਇਹ ਖਾਰ ਖਾਣ ਲੱਗ ਗਈ ਜਨਾਨੀ ਵੀ ਤੂੰ ਚੁਗਲੀ ਲਾਈ ਆ ਵੀ ਮੈਂ ਧੰਦਾ ਚਲਾ ਰਹੀ ਆ। ਇਹਦੇ ਕੋਲ ਬਹੁਤ ਜਾਣੇ ਬੰਦੇ ਆਉਂਦੇ ਨੇ, ਬਹੁਤ ਜ਼ਿਆਦਾ। ਇਹ ਬਲੇਮ ਲਾ ਰਹੀ ਮੇਰੇ ਤੇ ਗਲਤ।
ਕੀ ਮਸਲਾ ਸੀਗਾ, ਦੋ ਲੇਡੀਜ਼ ਆਈਆਂ ਤੁਹਾਡੇ ਕੋਲ ਜੀ?
ਮੇਰਾ ਨਾਮ ਹੈ ਮਨਦੀਪ ਸਿੰਘ ਜੀ, ਫਾਰਮਾਸਿਸਟ। ਇਹ ਦੋ ਪੇਸ਼ੈਂਟ ਆਏ ਆ, ਮੰਜੂ ਤੇ ਜੋਤੀ, ਜੋ ਕਿ ਆਪਸ 'ਚ ਦੋਨੇ ਘਰੇ ਇਕੱਠੇ ਰਹਿੰਦੇ ਤੇ ਉੱਥੇ ਲੜਾਈ ਹੋਈ ਉਹਨਾਂ ਦੀ।
ਜੀ, ਸੱਟਾਂ ਕਿਸ ਤਰ੍ਹਾਂ ਦੀਆਂ ਨੇ?
ਸੱਟਾਂ ਜ਼ਿਆਦਾ ਨਹੀਂ ਗੀਆਂ, ਪਰ ਪਰਚਾ ਕੱਟਤਾ ਆਪਾਂ ਜਿਹੜਾ ਉਹਨਾਂ ਨੇ ਸੀ।
ਕੋਈ ਦੱਸਿਆ ਇਹਨਾਂ ਨੇ ਕਿਸ ਵਜੋਂ ਲੜਾਈ ਹੋਈ ਹੈ?
ਕੋਈ ਪਤਾ ਨਹੀਂ, ਆਪਸ 'ਚ ਫੈਮਿਲੀ ਕੋਈ ਆ- ਦੋਨੇ ਇਕੱਠੇ ਰਹਿੰਦੇ ਆ ਘਰ 'ਚ, ਉੱਥੇ ਕੋਈ ਲੜੇ ਆ।